ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਮੈਸਾਂ ਨਵ੍ਹਾਤੀਆਂ ਤੇ ਉੱਪਰ ਛੱਡ ਤੇ ਪੱਖੇ, ਆਰਾਮ ਨਾਲ ਬਹਿ ਜਾਣਗੀਆਂ। ਫੋਗਰ ਛੱਡਾਂਗੇ ਆਪਾਂ ਦਸ ਗਿਆਰਾਂ ਵਜੇ, ਜਦੋਂ ਹਾਲੇ ਠੰਡਾ ਹੈ, ਥੱਲੋਂ ਥਾਂ ਗਿੱਲਾ, ਠੰਡੀ ਹੈ ਹਵਾ। ਤੇ ਇਹਨਾਂ ਨੂੰ ਵੀ ਨਵ੍ਹਾਤਾ ਤੇ ਆਪਾਂ ਕੱਟੀਆਂ ਬੰਨ੍ਹਦੀਆਂ ਉੱਧਰ। ਉਹ ਦੇਖੋ ਆਪਣੀ ਨੂਰੀ ਕਿਵੇਂ ਮਸਤੀ ਕਰੀ ਜਾਂਦੀ ਆ। ਉਹ ਵੀ ਮੈਂ ਨਵ੍ਹਾਤੀ, ਉੱਥੇ ਨਾ ਥੋੜ੍ਹਾ ਜਿਹਾ ਪਾਣੀ ਖੜ੍ਹ ਗਿਆ, ਟੋਏ ਜਿਹੇ ਪੱਟੀ ਜਾਂਦੀ ਆ ਉਹ ਦੇਖੋ। ਤੇ ਉਹਦੇ 'ਚ ਨਾ ਮਸਤੀ ਕਰਦੀ ਹੈ। ਆਹ ਦੇਖੋ ਕਿਵੇਂ ਪੱਟੀ ਜਾਂਦੀ ਟੋਏ। ਹੁਣ ਦੇਖਦੀ ਵੀ ਮੈਨੂੰ ਦੇਖ ਕੇ ਸਾਰੀ ਲਿਬੜ ਗਈ ਗਾਰੇ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਟੌਪਿਕ ਕਰ ਦਿਆਂਗੇ, ਜਿਵੇਂ ਕਿ ਨਾ ਪਸ਼ੂਆਂ ਦੀ ਨਾ ਚਿਚੜੀਆਂ ਜੂਆਂ ਪੈ ਜਾਂਦੀਆਂ ਨੇਗੀਆਂ। ਤੇ ਦੇਖੋ ਕੋਈ ਤਾਂ ਤਾਰਾ ਮੀਰਾ ਪਾਉਂਦਾ, ਕੋਈ ਕੁਛ, ਕੋਈ ਕੁਛ। ਆਪਾਂ ਕਦੇ ਵੀ ਵੀਰੇ ਤਾਰਾ ਮੀਰਾ ਨਹੀਂ ਪਾਇਆ ਹੋਊਗਾ, ਕਿਉਂ ਕੜੱਤਣ ਹੋ ਜਾਂਦੀ ਆ ਉਹਦੇ ਨਾਲ। ਕਦੇ ਨਾ ਕਦਾਈ ਵਿੱਚ ਭਾਵੇਂ ਪਸ਼ੂਆਂ ਨੂੰ ਦੋ ਕਿੱਲੋ ਕਿੱਲੋ ਦੋ ਕਿੱਲੋ ਪਿਲਾ ਦਈਏ, ਪਾ ਦਈਏ। ਤੇ ਪਤਾ ਕੀ ਹੈਗਾ, ਚਲੋ ਉਹ ਵੀ ਠੀਕ ਹੈ ਰੀਜਨ ਵੀ ਮਤਲਬ ਕਿ ਤਾਰਾ ਮੀਰਾ ਪਾਓ, ਉਹਦੇ ਨਾਲ ਵੀ ਕੜੱਤਣ ਨਾਲ ਨਹੀਂ ਪਸ਼ੂ ਦੇ ਜੂਆਂ ਜਾਂ ਚਿਚੜੀ ਨਹੀਂ ਲੱਗਦੀ ਹੁੰਦੀ ਹੈਗੀ। ਤੇ ਆਪਾਂ ਨਾ ਇੱਕ ਤੁਹਾਨੂੰ ਹੋਰ ਕਾਰਨ ਵੀ ਦੱਸਦੇ ਹਾਂ ਚਿਚੜੀਆਂ ਦਾ ਤੇ ਜੂਆਂ ਦਾ ਵੀ। ਤੇ ਜਦੋਂ ਆਪਾਂ ਨਾ ਬਾਹਲਾ ਗਾਰੇ ਗੱਪਟੇ 'ਚ ਬੰਨੀ ਰੱਖੀਏ, ਫੇਰ ਵੀ ਪਸ਼ੂ ਦੇ ਪੈ ਜਾਂਦੀਆਂ ਨੇ। ਤੇ ਹੇਠਾਂ ਸਫਾਈ ਨਾ ਹੋਵੇ ਪਸ਼ੂਆਂ ਦੀ ਤਾਂ ਵੀ ਚਿਚੜੀਆਂ ਜਾਂ ਜੂਆਂ ਲੱਗ ਹੀ ਜਾਂਦੀਆਂ ਨੇਗੀਆਂ। ਚੰਮ 'ਚ ਸਰਦੀਆਂ 'ਚ ਜ਼ਿਆਦਾ ਲੱਗਦੀਆਂ ਨੇ। ਤੇ ਆਪਣੇ ਤਾਂ ਵੈਸੇ ਨਾ ਇਹਨਾਂ ਦੇ ਸਰਦੀਆਂ 'ਚ ਕਦੇ ਜੂਆਂ ਜਿਹੀਆਂ ਪਈਆਂ ਨੇ, ਚਿਚੜੀ ਤਾਂ ਆਪਣੇ ਪਸ਼ੂ ਦੇ ਕਦੇ ਵੀ ਦੇਖਣ ਨੂੰ ਵੀ ਨਹੀਂ ਹੈਗੀ, ਕਦੇ ਵੀ ਇੱਕ ਵੀ। ਹਾਲੇ ਤਾਂ ਮੈਂ ਕੋਈ ਐਂ ਵੀ ਨਹੀਂ ਹੈਗਾ, ਤੁਸੀਂ ਆਖੋਗੇ ਲਾਤੀਆਂ ਹੋਣਗੀਆਂ ਭੈਣ ਨੇ ਫਿਰ, ਨਹੀਂ, ਮੈਂ ਕਦੇ ਵੀ ਨਹੀਂ ਸਾਡੇ ਪਸ਼ੂ ਦੇ ਚਿਚੜੀਆਂ ਲੱਗੀਆਂ। ਪਤਾ ਕੀ ਹੈ ਕਾਰਨ ਕਿਵੇਂ, ਜਿਵੇਂ ਕਿ ਹੁਣ ਤਾਂ ਚਲੋ ਆਪਣੀਆਂ ਖੁਰਲੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਖਰਾਬ ਹੋ ਗਈਆਂ, ਫਿਰ ਵੀ ਠੀਕ ਹੈ ਵੀਰੇ। ਜਿਹੜੀਆਂ ਹੁਣ ਕੰਧਾਂ 'ਚ ਨਾ ਬਿਰਲਾਂ ਹੁੰਦੀਆਂ ਨੇਗੀਆਂ, ਜਿਵੇਂ ਆਹ ਕੰਧ ਸਾਫ਼ ਹੈ, ਭਾਵੇਂ ਟੀਪ ਹੀ ਕਰ ਦਿਆ ਕਰੋ ਥੱਲੇ ਥੱਲੇ ਦੋ ਤਿੰਨ ਤਿੰਨ ਫੁੱਟ 'ਤੇ ਉੱਪਰ ਜਿੱਥੇ ਆਪਾਂ ਪਸ਼ੂ ਬੰਨ੍ਹਦੇ, ਟੀਪ ਕਰਕੇ ਜਮਾਂ ਬਿਰਲਾਂ ਨਾ ਬੰਦ ਕਰ ਦਿਆ ਕਰੋ। ਜਦੋਂ ਕਈ ਵਾਰ ਆਪਾਂ ਪਸ਼ੂ ਬਾਹਰੋਂ ਲਿਆਉਣ ਲੈਂਦੇ ਹਾਂ ਮੁੱਲ, ਉਹਨਾਂ ਦੇ ਹੁੰਦੀਆਂ ਵੀ ਨੇ ਕਈ, ਆਪਾਂ ਉਹਨਾਂ ਨੂੰ ਉਹ ਨਹੀਂ ਕਰਦੇ ਹੈਗੇ। ਚਲੋ ਆਪਾਂ ਪਸ਼ੂਆਂ ਦੇ ਦਵਾਈ ਵੀ ਲਾ ਦਿੰਦੇ ਹਾਂ ਵੀ ਲਹਿ ਗਈਆਂ ਸਾਰੀਆਂ, ਉਹ ਲਹਿ ਕੇ ਨਾ ਬਿਰਲਾਂ 'ਚ ਬਣ ਜਾਂਦੀਆਂ ਨੇ, ਉਹ ਬਿਰਲਾਂ 'ਚ ਹੀ ਬਣੀ ਜਾਂਦੀਆਂ ਨੇਗੀਆਂ ਅੱਗੇ, ਅਤੇ ਉੱਥੋਂ ਨਿਕਲ ਕੇ ਫੇਰ ਲੱਗ ਜਾਂਦੀਆਂ ਨੇ। ਬਿਰਲਾਂ ਸਾਰੀਆਂ ਬੰਦ ਸਾਫ਼ ਰੱਖੇ ਅਤੇ ਹੇਠਾਂ ਤੋਂ ਵੀ ਵਧੀਆ ਸੁੱਕਾ ਅਤੇ ਸਾਫ਼ ਰੱਖੇ, ਫੇਰ ਨਹੀਂ ਪੈਂਦੀ ਹੈਗੀ। ਅਤੇ ਇੱਕ ਆਹ ਜਦੋਂ ਚਲੋ ਜੇ ਕਿਸੇ ਦੇ ਨਹੀਂ ਥਾਂ ਜਿਵੇਂ ਖੁੱਲ੍ਹਾ ਹੋਵੇ ਨਾ, ਜਿਵੇਂ ਬਾਹਰੋਂ ਗਟਾਰਾਂ ਆਉਂਦੀਆਂ ਕਰ ਲਈ ਨਾ, ਉਹ ਵੀ ਨਹੀਂ ਛੱਡਦੀਆਂ ਹੈਗੀਆਂ। ਆਪਣੇ ਤਾਂ ਉਹ ਵੀ ਜੇ ਹੋਵੇ ਵੀ ਕੋਈ ਕੋਈ ਉਹ ਤੋੜ ਕੇ ਲੈਂਦੀਆਂ ਨੇਗੀਆਂ। ਮੈਂ ਕਈ ਤੇ ਦੇਖਿਆ ਹੈਗਾ, ਆਪਾਂ ਵੀ ਕਈ ਵਾਰ ਲਿਆਉਣੇ ਆ, ਜਿਵੇਂ ਆਪਾਂ ਕਹਿ ਦਿੰਦੇ ਹੈਗੇ ਵੀ ਹਰਿਆਣੇ 'ਚ ਇੰਨੀ ਸਮਾਈ ਆ, ਉਹਨਾਂ ਦੇ ਵੀ ਪਸ਼ੂਆਂ ਦੇ ਹੁੰਦੀਆਂ ਨੇ ਚਿਚੜੀਆਂ। ਆਪਾਂ ਕਈ ਵਾਰ ਲੈ ਕੇ ਆਏ ਆਂਗੇ, ਉਹਨਾਂ ਦੇ ਵੀ ਲੱਗੀਆਂ ਹੋਈਆਂ ਹੁੰਦੀਆਂ ਨੇਗੀਆਂ। ਤੇ ਜਦੋਂ ਆਪਾਂ ਆਹ ਮੈਂਸ ਲਿਆਈ ਸੀਗੀ ਨਾਟੀ, ਇਹਦੇ ਵੀ ਬਹੁਤ ਸੀ ਤੇ ਉਹਦੇ ਵੀ ਸੀਗੀਆਂ। ਤੇ ਮੈਨੂੰ ਤਾਂ ਨਾ ਉਹ ਅਲਕ ਜਿਹੀ ਆਈ ਜਾਂਦੀ ਚਿਚੜੀਆਂ ਜਿਹੀਆਂ ਤੋਂ, ਉਹਨਾਂ ਚਿਰ ਐਂ ਹੁੰਦਾ ਵੀ ਹਾਏ ਇਹਦੇ ਲੱਗੀਆਂ ਪਈਆਂ ਨੇ ਕਿਵੇਂ।
ਅਤੇ ਗਟਾਰਾਂ ਵਿੱਚੋਂ ਤੋੜ ਲੈਂਦੀਆਂ ਨੇ। ਅਤੇ ਬਾਕੀ ਆਪਾਂ ਜਿੰਨੀਆਂ ਕੁ ਹੋ ਸਕਦੀਆਂ ਨੇ ਲਾ ਦਿੰਦੇ, ਪਰ ਦਵਾਈ ਲਾਉਣ ਤੋਂ ਮੈਨੂੰ ਬਹੁਤ ਡਰ ਲੱਗਦਾ ਪਸ਼ੂਆਂ ਦੇ। ਆਪਾਂ ਜਦੋਂ ਚਿਚੜੀਆਂ ਵਾਲੀ ਦਵਾਈ ਲਾ ਦਿੰਦੇ ਹਾਂ ਉਹਨਾਂ ਤੋਂ, ਉਹ ਤੋਂ ਮੈਨੂੰ ਬਹੁਤ ਡਰ ਲੱਗਦਾ, ਬਹੁਤ ਤੜਫਦੀਆਂ ਨੇਗੀਆਂ ਅਤੇ ਕਈ ਥਾਵੇਂ ਤਾਂ ਚਾਂਸ ਵੀ ਬਣ ਗਏ ਨੇਗੇ। ਦੇਖੋ ਹੈ ਨਾ, ਉਹ ਹੁੰਦੀ ਚਲੋ ਘੱਟ ਵੱਧ ਪੈ ਜਾਂਦੀ ਹੈ ਕਿਸੇ ਤੋਂ, ਉਹ ਤਾਂ ਸਹੀ ਵੀ ਹੈ ਚਲੋ। ਜਦੋਂ ਜ਼ਖਮ ਹੁੰਦੇ ਨੇ ਨਾ ਕਈ ਵਾਰ ਪਸ਼ੂਆਂ ਦਾ ਨੁਕਸਾਨ ਵੀ ਹੋ ਜਾਂਦਾ, ਉੱਥੋਂ ਦੀ ਚੜ੍ਹ ਚੜ੍ਹ ਜਾਂਦੀ ਹੈ ਕਹਿੰਦੇ ਦਵਾਈ। ਮੈਂ ਤਾਂ ਲਾਉਣ 'ਚ ਬਹੁਤ ਡਰ ਲੱਗਦਾ ਹੈਗਾ। ਮੱਖੀਆਂ ਵਾਲੀ ਵੀ ਕਣ ਸਰਦੇ ਨੂੰ ਛਿੜਕਣ ਦਿੰਦੀ ਹਾਂ, ਮੈਨੂੰ ਉਹ ਤੋਂ ਵੀ ਐਂ ਤੜਫੀ ਤੜਫਦੀਆਂ ਜਾਂ ਝੱਲੀਆਂ ਨਹੀਂ ਜਾਂਦੀਆਂ ਹੈਗੀਆਂ। ਅਤੇ ਆਪਾਂ ਹੋ ਸਕਦਾ ਵੱਧ ਤੋਂ ਵੱਧ ਚੱਲ ਧੂੰਆਂ ਧਾਂ ਕਰ ਦਿੰਦੇ ਹੈਗੇ, ਐਵੇਂ ਉੱਡ ਜਾਂਦੀਆਂ ਨੇ। ਅਤੇ ਉਹ ਸਾਬਣ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਉਹ ਲਾ ਦਿੰਦੇ ਹਾਂ, ਉਹਦੇ ਨਾਲ ਵੀ ਬਹੁਤ ਵਧੀਆ ਮੱਖੀਆਂ ਮੁੱਖੀਆਂ ਬਹਿੰਦੀਆਂ ਨਹੀਂ ਹੈਗੀਆਂ ਜਮੀ। ਹੁਣ ਤਾਂ ਲਾਈਆਂ ਨਹੀਂ, ਹੁਣ ਤਾਂ ਲੋਆਂ ਚੱਲਦੀਆਂ ਨੇ, ਹੁਣ ਤਾਂ ਬਹੁਤ ਘੱਟ ਬਹਿੰਦੀਆਂ ਨੇਗੀਆਂ। ਅਤੇ ਜਦੋਂ ਹੁੰਦੀਆਂ ਨੇ ਸਵੇਰ ਜੇ ਸਵੇਰ ਜੇ ਵੇਲੇ ਆਉਂਦੀਆਂ ਨੇਗੀਆਂ ਬਰੀਕ ਜਿਹੀ ਮੱਖੀ, ਅਤੇ ਉਦੋਂ ਆਪਾਂ ਧੂੰਆਂ ਕਰ ਦਿੰਦੇ ਹਾਂ। ਅਤੇ ਨਾ ਆਪਣੀਆਂ ਗਾਈਆਂ ਦੇ ਵਹਿੜਾਂ ਦੇ ਕਿਸੇ ਦੇ ਨਹੀਂ ਹੈਗੀਆਂ। ਕਈ ਤਾਂ ਨਾ ਟੀਕੇ ਲਵਾ ਲਵਾ ਹੰਬ ਹੰਭ ਜਾਂਦੇ ਨੇ ਅਤੇ ਵੀ ਇੰਨੇ ਇੰਨੀਆਂ ਚਿਚੜੀਆਂ ਪੈ ਜਾਂਦੀਆਂ ਨੇਗੀਆਂ, ਗਾਈਆਂ ਗੂਈਆਂ ਦੇ ਵੀ ਪੈ ਜਾਂਦੀਆਂ ਨੇਗੀਆਂ। ਆਪਣੇ ਤਾਂ ਅੱਜ ਤੱਕ ਪਰਮਾਤਮਾ ਦੀ ਮਿਹਰ ਆ, ਆਪਣੀ ਗਾਈਆਂ ਦੀ ਵੀ ਨਹੀਂ ਪਈਆਂ ਹੈਗੀਆਂ ਚਿਚੜੀਆਂ। ਜੇ ਆਪਾਂ ਕੱਚੇ ਥਾਵੇਂ ਬੰਨ੍ਹਦੇ ਤਾਂ ਵੀ ਨਹੀਂ ਪੈਂਦੀਆਂ ਹੈਗੀਆਂ। ਅਤੇ ਇਸ ਕਰਕੇ ਨਾ ਆਪਾਂ ਕਹਿੰਦੇ ਪਸ਼ੂਆਂ ਹੇਠਾਂ ਨਾ ਥੋੜ੍ਹੀ ਜਿਹੀ ਸ ਸਾਫ਼ ਸਫਾਈ ਵੱਧ ਰੱਖੇ ਤਾਂ ਕਿ ਇਹਨਾਂ ਨੂੰ ਵਿਚਾਰੀਆਂ ਨੂੰ ਕੋਈ ਦਿੱਕਤ ਨਾ ਆਵੇ। ਅਤੇ ਕਿੰਨਾ ਲਹੂ ਪੀਂਦੀਆਂ ਨੇ ਦੇਖੋ, ਕਿੰਨੀ ਜਾਨ ਦੁਖੀ ਕਰਦੀਆਂ ਨੇ ਹੈਗੀਆਂ ਉਹ ਚਿਚੜੀਆਂ ਚੁਚੜੀਆਂ। ਅਤੇ ਭਾਵੇਂ ਹੁਣ ਮੈਂ ਆ ਚਲੋ ਇੰਨੇ ਕੁ ਪਸ਼ੂ ਰੱਖੇ ਨੇ ਨਾ, ਮੇਰੀ ਇੰਨੇ ਕੁ ਕੰਟਰੋਲ 'ਚ ਨਹੀਂ ਗੇ, ਮੈਂ ਇਹਨਾਂ ਦੀ ਉਨੀ ਕੁ ਸਾਫ਼ ਸਫਾਈ ਕਰ ਲੈਂਦੀ ਹਾਂ, ਰੱਖ ਲੈਂਦੇ ਹਾਂ ਆਪਾਂ ਉਨੇ ਕੁ ਹੀ ਰੱਖਦੇ ਹਾਂ। ਜੇ ਹੁਣ ਮੈਂ ਇਹਨਾਂ ਨੂੰ ਵਧਾਈ ਜਾਵਾਂ ਵਧਾਈ ਜਾਵਾਂ, ਉਹ ਸਮਾਈ ਨਾ ਹੋਵੇ, ਗਾਰੇ ਦੀਆਂ ਲੇਪੂ ਤੇਪੂ ਹੋਈਆਂ ਬੈਠੀਆਂ ਹੋਣ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਚਿਚੜੀਆਂ ਜਾਂ ਖਾਈ ਜਾਣ, ਆਪਾਂ ਉਹ ਕਹਿ ਦਈਏ ਆਪਣੇ ਇੰਨੇ ਪਸ਼ੂ ਰੱਖੇ ਨੇ, ਥੱਲੋਂ ਮਣ ਮਣ ਗੋਹਾ ਗਪਟਾ ਜਾਂ ਉਹ ਉਹ ਹੁੰਦਾ, ਉਹ ਕੋਈ ਰੱਖਣ 'ਚ ਹੈ ਨਹੀਂ ਪਸ਼ੂ, ਫਿਰ ਕੋਈ ਫਾਇਦਾ ਨਹੀਂ ਹੈਗਾ। ਸਾਫ਼ ਸਫਾਈ ਤਾਂ ਜ਼ਰੂਰੀ ਹੈ ਜਿੰਨੀ ਵੀ ਫਾਰਮ 'ਚ ਰੱਖੀ ਜਾਵੇ। ਆਪਣੇ ਕੋਲ ਹੁਣ ਇੱਕ ਦੋ ਘਾਟਾਂ ਹੈਗੀਆਂ ਨੇ, ਉਹ ਚਲੋ ਪਰਮਾਤਮਾ ਨੇ ਚਾਹਿਆ ਹੁਣ ਛੇਤੀ ਵੀ ਪੂਰੀਆਂ ਹੋ ਜਾਣਗੀਆਂ। ਆਪਣੇ ਜਿਵੇਂ ਆਹ ਹੁਣ ਖੁੱਲ੍ਹਾ ਹੈਗਾ ਨਾ ਇੰਨਾ ਕੁ, ਅਤੇ ਮੈਨੂੰ ਐਂ ਸੀ ਵੀ ਚੱਲ ਹਾਲੇ ਲੋਆਂ ਜਿਹੀਆਂ ਵਗਣਗੀਆਂ, ਮੱਖੀਆਂ ਹੈ ਨਹੀਂ, ਫਿਰ ਹੁੰਮਸ ਜਿਹੀ ਬਣ ਜਾਂਦੀ ਹੈਗੀ। ਬਾਕੀ ਬਾਕੀ ਲਵਾਉਣੇ ਆ ਆਪਾਂ ਇੱਥੇ ਜਾਲੀ ਲਵਾਵਾਂਗੇ, ਫਿਰ ਮੱਖੀ ਮੱਛਰ ਤੋਂ ਵੀ ਰਹਿਤ ਕਰਾਂਗੇ। ਮੱਖੀ ਮੱਛਰ ਤੋਂ ਰਹਿਤ ਹੋਵੇ ਨਾ, ਉਹਨਾਂ ਕਿੱਲੋ ਦੋ ਕਿੱਲੋ ਦੁੱਧ ਤਾਂ ਉਹੀ ਪਸ਼ੂ ਵੱਧ ਜਾਂਦਾ ਜੇ ਵਧੀਆ ਆਰਾਮ ਕਰੇ ਅਤੇ ਨਾ ਮੱਖੀ ਮੱਛਰ ਦਾ ਉਹ ਹੋਵੇ ਪ੍ਰੋਬਲਮ ਹੋਵੇ। ਮੱਖੀ ਮੱਛਰ ਵੀ ਦੁੱਧ ਘਟਾ ਦਿੰਦਾ ਪਸ਼ੂਆਂ ਦਾ। ਅਤੇ ਇਹ ਚੀਜ਼ਾਂ ਦਾ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਚਿਚੜੀਆਂ ਦਾ ਤਾਂ ਖਾਸ ਕਰਕੇ ਮੈਨੂੰ ਬਹੁਤ ਅਲਕਤ ਆਉਂਦੀ ਹੈ ਵੀਰੇ। ਅਤੇ ਬਾਕੀ ਆਹ ਬਿਰਲਾਂ ਜਿਹੀਆਂ 'ਚ ਭਾਵੇਂ ਕਿੰਨਾ ਕੁ ਸਮੈਂਟ ਲੱਗਦਾ ਹੈਗਾ, ਥੋੜ੍ਹਾ ਹੀ ਲੱਗਦਾ, ਟੀਪ ਆਪ ਹੀ ਮਾ ਆਪ ਹੀ ਕਰਦੇ ਜੇ ਬਿਰਲਾਂ ਹੋਣ, ਬਿਰਲਾਂ ਵਿੱਚ ਵੜਦੀਆਂ ਨੇਗੀਆਂ ਚਿਚੜੀਆਂ ਬਹੁਤ ਜ਼ਿਆਦਾ। ਮੈਂ ਜਿਵੇਂ ਫਰਸ਼ 'ਚ ਵੀ ਆਪਾਂ ਉਹ ਕਰ ਲੈਂਦੇ, ਬਿਰਲ ਪਈ ਜਾਂਦੀ ਹੈ ਨਾ, ਇੱਟਾਂ ਜਿਹੀਆਂ ਦਾ ਹੁੰਦਾ ਜਿਹੜਾ, ਉਹਨਾਂ 'ਚ ਵੀ ਵੜ ਜਾਂਦੀਆਂ ਨੇ ਹੇਠਾਂ, ਜੀ ਜੰਤ ਜਿਹਾ ਬਣ ਜਾਂਦਾ ਹੈਗਾ। ਅਤੇ ਇੰਨੇ ਕੁ ਇੰਨਾ ਕੁ ਧਿਆਨ ਆਪਾਂ ਨੂੰ ਜ਼ਰੂਰ ਰੱਖਣਾ ਚਾਹੀਦਾ ਹੈਗਾ। ਆਪਦੇ ਵਰਗੇ ਹੀ ਹੁੰਦਾ ਜੀ ਪਸ਼ੂਆਂ ਦਾ ਵੀ, ਵਿਚਾਰੇ ਇਹਨਾਂ ਨੇ ਵੀ ਕਿਹੜਾ ਬੋਲ ਕੇ ਕਹਿਣਾ ਵੀ ਸਾਡੇ ਖਾਂਦੀਆਂ ਨੇਗੀਆਂ।
ਬਹੁਤ ਤਕਲੀਫ ਹੁੰਦੀ ਹੈ ਇਹਨਾਂ ਨੂੰ ਵੀ ਵਿਚਾਰੀਆਂ ਨੂੰ। ਆਪਣੇ ਮਾੜੀ ਜਿਹੀ ਲੱਗ ਜੇ ਕਿਤੇ ਚਿਚੜੀ, ਦੇਖ ਲਓ ਜਾਨ ਦੁਖੀ ਕਰ ਦਿੰਦੀ ਹੈ, ਖੁਰਕੀ ਉੱਠੀ ਜਾਂਦੀ ਹੈ ਕਿੰਨਾ ਟਾਈਮ ਤਾਂ। ਕਈ ਵਾਰ ਬਰੀਕ ਜਿਹੀ ਹੁੰਦੀ ਹੈ ਨਾ, ਲੱਗ ਵੀ ਜਾਂਦੀ ਹੈਗੀ ਅਤੇ ਬਹੁਤ ਦੁਖੀ ਕਰਦੀ ਹੈ ਜਾਨ। ਬਸ ਇੰਨੀਆਂ ਕੁ ਗੱਲਾਂ ਦਾ ਵੀਰ ਬਣ ਕੇ ਧਿਆਨ ਰੱਖਿਆ ਕਰੋ ਪਸ਼ੂਆਂ 'ਚ। ਆਪਾਂ ਕਿਉਂ ਇੰਨਾ ਪੈਸਾ ਲਾ ਦਿੰਦੇ ਹੈਗੇ ਅਤੇ ਫਿਰ ਉਹਦਾ ਕੋਈ ਉਹ ਨਹੀਂ ਹੁੰਦਾ ਹੈਗਾ, ਪਸ਼ੂ ਨੇ ਦੁੱਧ ਨਹੀਂ ਦੇਣਾ ਜਦੋਂ, ਫਿਰ ਔਖਾ ਹੋ ਜਾਂਦਾ ਜਦੋਂ ਚਿਚੜੀਆਂ ਖਾਈ ਜਾਣ, ਜੂਆਂ ਖਾਈ ਜਾਣ। ਇੰਨੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ। ਠੀਕ ਹੈ ਜੀ, ਧੰਨਵਾਦ।